ਆ ਗਈ ਬਈ। ਅਪ ਬਾਈ ਸੈਕਿੰਡ ਪਚੱਤਰ ਪੁਆਇੰਟ ਬਾਜੀ ਸਮਾਂ ਲੱਗ ਗਿਆ। ਬਾਈ ਸੈਕਿੰਡ ਪਚੱਤਰ ਪੁਆਇੰਟ ਬਾਜੀ ਸਮਾਂ ਲੱਗ ਗਿਆ। ਇਹ ਆ ਅਰਸ਼, ਇਹ ਨੌ ਤੁਸੀਂ ਗਲਤ ਤਾਂ ਨਹੀਂ ਲਿਖਦੇ? ਦਿਲਪ੍ਰੀਤ ਹੋਣੀ ਦੇਖ ਲਓ ਫਿਰ। ਇਹ ਦਿਲਪ੍ਰੀਤ ਹੋਣੀ ਸਾਹਿਬਾਣਾ, ਇਹ ਇੰਦਾ ਸਾਹਿਬਾਣਾ, ਰਵੀ ਸਾਹਿਬਾਣਾ, ਸਨੀ ਸਾਹਿਬਾਣਾ। ਨੌ ਦੇਖੋ ਕਿਉਂਕਿ ਉਹਦੇ ਨੌ ਤੇ ਆ। ਅਰਸ਼ ਚਤਾਵਲਾ, ਅਰਸ਼ ਚਤਾਵਲਾ, ਇਹ ਸਨੀ ਸਾਹਿਬਾਣਾ, ਇਹ ਭੂਦਨ ਚਮਕੌਰ ਸਿੰਘ ਜੀ ਜੱਸਿਆ ਕੀ ਬਈ ਅੰਬਰ।